ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਇੰਨੀ ਐਲਰਜੀ ਕਿਉਂ ਆ ਸੰਯੁਕਤ ਕਿਸਾਨ ਮੋਰਚੇ ਤੋਂ?
ਮਨਦੀਪ, ਇਸ ਅੰਦੋਲਨ ਦੀ ਸ਼ੁਰੂਆਤ ਹੀ ਦੂਜੀਆਂ ਯੂਨੀਅਨਾਂ ਨਾਲ ਜਾਂ ਐਸਕੇਐਮ ਨਾਲੋਂ ਜਿਹੜੀ ਐਲਰਜੀ ਆ ਡੱਲੇਵਾਲ ਸਾਹਿਬ ਦੀ, ਉਹੀ ਰਹੀ ਸੀ। ਜਦੋਂ ਉਹਨਾਂ ਨੇ ਗੈਰ ਰਾਜਨੀਤਿਕ ਧੜਾ ਬਣਾਇਆ ਸੀ, ਸਵਾਲ ਤਾਂ ਉਦੋਂ ਹੀ ਇਹਨਾਂ ਦੇ ਗੈਰ ਰਾਜਨੀਤਿਕ ਧੜੇ ਉੱਤੇ ਉੱਠਣ ਲੱਗ ਗਏ ਸੀ ਤੇ ਅਸਲੀ ਸੰਯੁਕਤ ਮੋਰਚੇ ਨਾਲੋਂ ਐਂਟੀ ਹੋ ਕੇ ਇਹਨਾਂ ਨੇ ਇਹ ਅੰਦੋਲਨ ਸ਼ੁਰੂ ਕੀਤਾ ਸੀ। ਹੁਣ ਗੱਲ ਕੀ ਆ ਵੀ ਹੁਣ ਇਹਨਾਂ ਨੇ ਅੰਦੋਲਨ ਸ਼ੁਰੂ ਕਰਕੇ ਤਕਰੀਬਨ 1 ਸਾਲ ਦੇ ਨੇੜੇ ਹੋ ਗਿਆ ਮੇਰੇ ਖਿਆਲ ਦੇ ਵਿੱਚ, ਤੇ ਕਿਸੇ ਤਣ ਪੱਤਣ ਨਹੀਂ ਲੱਗਿਆ ਸੀ ਅੰਦੋਲਨ। ਬਲਕਿ ਇਸ ਅੰਦੋਲਨ ਨੇ ਤਾਂ ਕਿਸਾਨੀ ਲਹਿਰ ਨੂੰ ਜੇ ਸਿੱਧੇ ਸ਼ਬਦਾਂ 'ਚ ਕਿਹਾ ਜਾਵੇ ਬੜੀ ਭਾਰੀ ਸੱਟ ਮਾਰੀ ਸੀ ਪਹਿਲੇ ਅੰਦੋਲਨ ਦੇ ਮੁਕਾਬਲੇ। ਤੇ ਹੁਣ 1 ਸਾਲ ਹੋ ਗਿਆ ਸੀ ਬੈਠਣ ਨੂੰ, ਦੁਨੀਆ ਦੇ ਵਿੱਚ ਵੀ ਬਦਨਾਮੀ ਵੱਡੀ ਹੋਈ ਸੀ ਕਿਸਾਨੀ ਦੇ ਵਿੱਚ, ਕਿਸਾਨੀ ਦੇ ਲਈ ਵੀ ਇਹ ਬਿਨਾਂ ਮਤਲਬ, ਬਿਨਾਂ ਕਾਰਨ ਸੜਕਾਂ ਰੋਕਦੇ ਨੇ, ਜਨਤਾ ਨੂੰ ਪਰੇਸ਼ਾਨੀ ਹੁੰਦੀ ਆ। ਸੋ ਹੁਣ ਉਸੇ ਕੜੀ ਦੇ ਤਹਿਤ 1 ਸਾਲ ਬਾਅਦ ਇਹ ਨਵਾਂ ਇਹਨਾਂ ਦਾ ਪ੍ਰੋਗਰਾਮ ਆ ਗੈਰ ਰਾਜਨੀਤਿਕ ਵਾਲਿਆਂ ਦਾ ਵੀ ਡੱਲੇਵਾਲ ਸਾਹਿਬ ਮਰਨ ਵਰਤ ਰੱਖਣਗੇ, ਕਿਉਂਕਿ ਹੁਣ ਅਸਲੀ ਜਿਹੜੀ ਗੱਲ ਆ ਵੀ ਹੁਣ ਇੱਕ ਤਰ੍ਹਾਂ ਦਾ ਇਹ ਫਸ ਗਏ ਨੇ ਅੰਦੋਲਨ ਦੇ ਵਿੱਚ, ਜਿਹੜੀ ਸਿੱਧੀ ਜਿਹੀ ਗੱਲ ਆ। ਹੁਣ ਕੋਈ ਵੇ ਇਹਨਾਂ ਕੋਲ ਹੈ ਨਹੀਂ ਸੀ, ਸੋ ਇਸ ਦੇ ਲਈ ਹੀ ਆਖਰੀ ਵੇ ਵਜੋਂ ਮੇਰੇ ਖਿਆਲ 'ਚ ਇਹਨਾਂ ਨੇ ਇਹ ਮਰਨ ਵਰਤ ਦਾ ਜਿਹੜਾ ਫੈਸਲਾ ਚੁਣ ਲਿਆ ਏ, ਤੇ ਜਿਹੜਾ ਕਿ ਕੋਈ ਸਹੀ ਫੈਸਲਾ ਨਹੀਂ ਹੈਗਾ।
ਸਹੀ ਕਿਉਂ ਨਹੀਂ ਲੱਗਦਾ ਤੁਹਾਨੂੰ?
ਸਹੀ ਇਸ ਤਰ੍ਹਾਂ ਨਹੀਂ ਹੈ। ਪਹਿਲੀ ਤਾਂ ਗੱਲ ਆ ਵੀ ਜਿਹੜੀ ਤੁਹਾਡੀ ਮੰਗ ਆ, ਉਹ ਮੰਗ ਦੇ ਵਿੱਚ ਤੁਹਾਡੀ ਕੋਈ ਲੌਜੀਕਲ ਪਹੁੰਚ ਨਹੀਂ ਹੈਗੀ। ਜਿਵੇਂ ਪਹਿਲੇ ਬਿੱਲ ਸੀ, ਤਿੰਨ ਬਿੱਲ ਪਾਸ ਕੀਤੇ ਗਏ ਸੀ, ਉਹਦੇ ਵਿੱਚ ਐਸਕੇਐਮ ਦੇ ਲੀਡਰਾਂ ਨੇ ਉਹ ਬਿੱਲ ਦੀ ਕਲੌਜ਼ ਬਾਈ ਕਲੌਜ਼ ਸਰਚ ਕਰਕੇ ਉਹਨਾਂ ਨੂੰ ਗਲਤ ਸਿੱਧ ਕੀਤਾ ਸੀ ਤੇ ਉਹਨਾਂ ਬਿੱਲਾਂ ਦੇ ਆਲਟਰਨੇਟ ਇੱਕ ਬਿੱਲ ਉਹਨਾਂ ਦੇ ਸਰਕਾਰ ਦੇ ਮੂਹਰੇ ਰੱਖ ਦਿੱਤੇ ਗਏ ਸੀ। ਅੱਗੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਹੁਣ ਜਿੰਨੀਆਂ ਵੀ ਮੀਟਿੰਗਾਂ ਇਹਨਾਂ ਦੀਆਂ ਡੱਲੇਵਾਲ ਸਾਹਿਬ ਉਹਨਾਂ ਦੀਆਂ ਹੋਈਆਂ ਨੇ ਗਵਰਨਮੈਂਟ ਨਾਲ, ਉਹਨਾਂ ਦੇ ਵਿੱਚ ਐਮਐਸਪੀ ਦੀ ਆਪਣੀ ਮੰਗ ਨੂੰ ਜਾਇਜ਼ ਕਿਸੇ ਵੀ ਰੂਪ 'ਚ ਠਹਿਰਾਏ ਨਹੀਂ ਸਕਦੇ। ਜੇ ਸਾਫ਼ ਕਹਿ ਕੇ ਕਿਹਾ ਜਾਵੇ ਤਾਂ ਇਹ ਟੇਬਲ ਟਾਕ ਉੱਤੇ ਹਾਰੇ ਨੇ ਗਵਰਨਮੈਂਟ ਸਾਹਮਣੇ, ਕਿਉਂਕਿ ਜਿਹੜੀ ਐਮਐਸਪੀ ਦੀ ਮੰਗ ਹੀ ਵਿਸ਼ਵ ਵਿਆਪੀ ਮੰਗ ਹੈ। ਤਕਰੀਬਨ 45-46 ਦੇਸ਼ ਇਸ ਦੇ ਦਾ ਵਪਾਰ ਇਹਦੇ ਨਾਲ ਜੁੜਿਆ ਹੋਇਆ ਹੈ। ਸੋ ਹੁਣ ਸਰਕਾਰ ਦੇ ਕਹਿਣ ਨਾਲ ਇਸ ਤਰ੍ਹਾਂ ਐਮਐਸਪੀ ਨਹੀਂ ਦਿੱਤੀ ਜਾ ਸਕਦੀ ਜਾਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਚੋਂ ਬਾਹਰ ਨਹੀਂ ਆ ਜਾ ਸਕਦਾ। ਸੋ ਉਸੇ ਰੂਪ ਚ ਹੁਣ ਸਮਝ ਇਹ ਵੀ ਗਈਆਂ ਨੇ ਯੂਨੀਅਨਾਂ ਬਈ ਇਹ ਅੰਦੋਲਨ ਕਿਸੇ ਤਣ ਪੱਤਣ ਤਾਂ ਲੱਗਣਾ ਨਹੀਂ ਹੈ। ਸੋ ਹੁਣ ਇਹ ਆਖਰੀ ਸੱਟਾ ਜਿਸ ਤਰ੍ਹਾਂ ਕਹਿੰਦੇ ਉਹ ਖੇਡ ਰਹੀਆਂ ਨੇ ਤਾਂ ਕਿ ਆਪਣੀ ਨੱਕ ਬਚਾ ਸਕਣ।
ਅੱਛਾ, ਜਿਵੇਂ ਮੇਰੇ ਨਾਲ ਇੱਕ ਖਿਆਲ ਆ ਰਿਹਾ ਸੀ ਮਨ 'ਚ ਵੀ ਜਿਸ ਤਰੀਕੇ ਨਾਲ ਹੁਣ ਸਰਕਾਰ ਚੱਲ ਰਹੀ ਆ, ਪੂਰੇ ਦੇ ਪੂਰੇ ਕਸ਼ਮੀਰ ਨੂੰ ਦਬਾ ਲਿਆ ਇਹਨਾਂ ਨੇ, ਹਨਾ? ਯਾਸੀਨ ਮਲਿਕ ਵਰਗੇ ਜਿਹੜੇ ਵੱਡੇ ਲੀਡਰ ਆ, ਉਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਦਿੱਤੀਆਂ ਹੋਈਆਂ ਨੇ। ਕੀ ਇੱਕ ਡੱਲੇਵਾਲ ਹੁਣਾਂ ਦੇ ਮਰਨ ਵਰਤ ਨਾਲ, ਜੇ ਮੰਨ ਲਓ ਮਰ ਜਾਂਦੇ ਆ, ਉਹਨਾਂ ਦੀ ਸ਼ਹਾਦਤ ਹੁੰਦੀ ਆ, ਮਰਦੇ ਆ, ਤਾਂ ਫਰਕ ਪਊ ਸਰਕਾਰ ਨੂੰ ਕੁਛ?
ਨਹੀਂ, ਮਾਰ ਤਾਂ ਇਹਨਾਂ ਦੇ ਬੰਦੇ ਇਹਨਾਂ ਨੇ ਪਹਿਲਾਂ ਗੋਲੀਆਂ ਨਾਲ ਵੀ ਲਏ, ਉਹਨਾਂ ਨਾਲ ਸਰਕਾਰ ਨੂੰ ਕੀ ਫਰਕ ਪੈ ਗਿਆ? ਜੇ ਮਰਨ ਵਰਤ ਰੱਖ ਕੇ ਇੱਕ ਬੰਦਾ ਆਪਣੀ ਜੀਵਨ ਲੀਲਾ ਖਤਮ ਕਰ ਜਾਊਗਾ ਤਾਂ ਮੋਦੀ ਗਵਰਨਮੈਂਟ ਤੇ ਇਹਨਾਂ ਦਾ ਕੋਈ ਫਰਕ ਨਹੀਂ ਪੈਣਾ। ਉਹ ਬੜੀ ਹਾਰਡ ਕੋਰ ਗਵਰਨਮੈਂਟ ਆ।
ਜੇ ਇਹਨਾਂ ਦੀ ਮੰਗ 'ਚ ਰੈਲੇਵੈਂਸੀ ਵੀ ਹੁੰਦੀ, ਕੋਈ ਤੱਥ ਲੌਜਿਕ ਹੁੰਦਾ ਵੀ, ਇਹ ਤਾਂ ਵੀ ਮਰਨ ਵਰਤ ਤੇ ਰੱਖਦੇ। ਮੇਰੇ ਖਿਆਲ 'ਚ ਮੋਦੀ ਤਾਂ ਤਾਂ ਵੀ ਮੰਨਣ ਵਾਲਾ ਨਹੀਂ ਸੀ। ਹੁਣ ਇਹ ਆਪਣੀ ਗੱਲ ਸਾਬਤ ਹੀ ਨਹੀਂ ਕਰ ਸਕਦੇ। ਤੁਸੀਂ ਮੈਨੂੰ ਦੱਸੋ, ਇੰਡੀਆ ਪਹਿਲੇ ਕਿਸਾਨ ਅੰਦੋਲਨ ਦੇ ਵਿੱਚ ਇੰਡੀਆ ਲੈਵਲ ਦੇ ਬੁੱਧੀਜੀਵੀ ਵਰਗ ਸੀ ਜਿਹੜਾ, ਜਿਹੜਾ ਸਿਆਣਾ ਮੀਡੀਆ ਸੀ, ਉਹ ਸਾਰਾ ਪਹਿਲੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਲ ਸੀ, ਪੰਜਾਬ ਦਾ ਬੌਧਿਕ ਵਰਗ ਨਾਲ ਸੀ, ਪੰਜਾਬ ਦਾ ਸਿਆਣਾ ਮੀਡੀਆ ਸੀ। ਅੱਜ ਕਿਉਂ ਨਹੀਂ ਹੈ ਕੋਈ ਨੈਸ਼ਨਲ ਮੀਡੀਆ? ਮਰਨ ਵਰਤ ਤੋਂ ਪਹਿਲਾਂ ਕਿਸੇ ਨੇ ਇਹਨਾਂ ਦੀ ਬਹੁਤੀ ਸਾਲ ਧਿਆਨ ਨਹੀਂ ਦਿੱਤਾ, ਕਿਉਂਕਿ ਆਪਣੀ ਮੰਗ ਨੂੰ ਲੌਜੀਕਲੀ ਸਾਬਤ ਨਹੀਂ ਸੀ ਕਰ ਸਕਦੇ। ਉਹਨਾਂ ਲੋਕਾਂ ਨੂੰ ਵੀ ਲੱਗਦਾ ਸੀ ਵੀ ਇਹ ਉਹਨਾਂ ਦੀ ਜਿੱਦ ਨਾਲ ਲਗਾਇਆ ਹੋਇਆ ਮੋਰਚਾ ਹੈ। ਤੇ ਬਸ ਇਹ ਹੈ ਵੀ ਇਹ ਯੂਨੀਅਨ ਆ ਆਪਣੀ ਥੋੜੀ ਇੱਜ਼ਤ ਬਚਾ ਲੈਣਗੀਆਂ, ਕਿਉਂਕਿ ਹੁਣ ਡੱਲੇਵਾਲ ਸਾਹਿਬ ਤਾਂ ਦੇਖੋ, ਚਾਹੇ ਉਹਨਾਂ ਦੇ ਵਿਚਾਰ ਲੌਜੀਕਲੀ ਹੋਣ ਉਹਨਾਂ ਦੇ ਅੰਦੋਲਨ ਦੇ ਚਾਹੇ ਨਾ, ਪਰ ਉਹਨਾਂ ਦੀ ਭਾਵਨਾ ਤੋਂ ਇਨਕਾਰ ਨਹੀਂ ਹੈ। ਉਹ ਬੰਦਾ ਤਿਲ ਤਿਲ ਕਰਕੇ ਖਤਮ ਹੋ ਰਿਹਾ ਹੈ। ਹੁਣ ਤੁਸੀਂ ਬਾਕੀ ਇਹਨਾਂ ਦੇ ਸਮਰਥਕਾਂ ਦਾ ਉੱਥੇ ਹਾਲ ਦੇਖੋ, ਉਹ ਇਸ ਨੂੰ ਇੱਕ ਸੈਲੀਬ੍ਰੇਟ ਕਰ ਰਹੇ ਨੇ।
ਅੱਛਾ, ਕਿਵੇਂ, ਮਤਲਬ ਤੁਹਾਨੂੰ ਕੀ ਲੱਗਦਾ, ਕੋਈ ਉਦਾਹਰਨ ਹੋਵੇ?
ਨਹੀਂ, ਉਦਾਹਰਨਾਂ ਤਾਂ ਹੁਣ ਬਹੁਤ ਨੇ। ਹੁਣ ਜਿੰਨੇ ਵੀ ਇਸ ਅੰਦੋਲਨ ਦੇ ਵਗੈਰਾ ਸਮਰਥਕ ਨੇ, ਸਮਾਜ ਸੇਵੀ ਜੀ ਵਗੈਰਾ, ਤੁਸੀਂ ਖੁਸ਼ ਨੇ ਉਹ ਇਸ ਗੱਲ ਲਈ ਵੀ ਸਾਡਾ, ਉਹ ਇਸ ਗੱਲ ਲਈ ਖੁਸ਼ ਨੇ ਵੀ ਸਾਡਾ ਇੱਕ ਬੰਦਾ ਸ਼ਹੀਦ ਹੋ ਰਿਹਾ। ਉਹ ਇਸ ਗੱਲ ਲਈ ਖੁਸ਼ ਨੇ, ਉਹ ਇਸ ਗੱਲ ਲਈ ਫਿਕਰਮੰਦ ਨਹੀਂ ਹੈਗੇ। ਹੁਣ ਉੱਥੇ ਇਹ ਆਪਣੀ ਜਿੰਨੇ ਵੀ ਸਮਰਥਕ ਚ ਜਾ ਰਹੇ ਨੇ ਐਸਕੇਐਮ ਨੂੰ, ਦੂਜੀਆਂ ਯੂਨੀਅਨਾਂ ਨੂੰ ਮਿਹਣੇ ਹੀ ਮਾਰ ਰਹੇ ਨੇ। ਕੋਈ ਆਪਣੀ ਮੰਗ ਨੂੰ ਤਾਂ ਉਹ ਕਿਸੇ ਰੈਲੇਵੈਂਟ ਢੰਗ ਨਾਲ ਫਿਰ ਵੀ ਨਹੀਂ ਰੱਖ ਰਹੇ। ਸੋ ਇਸ ਕਰਕੇ ਜੇ ਸ਼ਹੀਦ ਵੀ ਹੋ ਜਾਂਦੇ ਨੇ ਡੱਲੇਵਾਲ ਸਾਹਿਬ, ਤਾਂ ਇਸ ਗਵਰਨਮੈਂਟ ਤੇ ਕੋਈ ਫਰਕ ਨਹੀਂ ਪੈਣਾ ਹੈ, ਕਿਉਂਕਿ ਉਹਨਾਂ ਨੂੰ ਮਿਹਣਾ ਨਹੀਂ ਵੱਜਦਾ। ਉਹਨਾਂ ਨੇ ਆਪ ਦੱਸ ਦੇਣਾ ਵੀ ਅਸੀਂ ਕਰਦੇ ਕੀ। ਜੇ ਇੱਕ ਬੰਦਾ ਜਿੱਦ ਲਈ, ਆਪਣੀ ਜਿੱਦ ਲਈ ਮਰਨ ਲਈ ਤਿਆਰ ਹੋਇਆ ਬੈਠਾ, ਤਾਂ ਉਹਦੇ ਲਈ ਅਸੀਂ ਪੂਰੇ 140 ਕਰੋੜ ਲੋਕਾਂ ਨੂੰ ਭੱਠੀ 'ਚ ਤਾਂ ਨਹੀਂ ਫਸਾ ਸਕਦੇ ਭਾਜੀ। ਵਰਲਡ ਵਪਾਰ ਪ੍ਰਭਾਵਿਤ ਹੋਣ ਨਾਲ ਸਾਡਾ ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਤੋਂ ਆਪਾਂ ਇੰਡੀਆ ਨੇ ਵੀ ਮਹਿਰੂਮ ਹੋ ਜਾਣਾ ਹੈ। ਕਿੰਨੀ ਮਹਿੰਗਾਈ, ਸਾਡੀਆਂ ਐਨਰਜੀ ਦੇ ਸੋਰਸ ਭਾਜੀ ਕਿੰਨੇ ਸੀਮਿਤ ਹੋ ਜਾਣਗੇ। ਤੇ ਤੁਸੀਂ ਵੱਡੇ ਸਾਡੀਆਂ ਸਿਹਤ ਸਹੂਲਤਾਂ ਦੇ ਵਿੱਚ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੇ ਲਈ ਅਸੀਂ ਬਾਕੀ ਦੇਸ਼ਾਂ ਤੇ ਡਿਪੈਂਡ ਹਾਂ। ਸਾਡਾ ਕਿੰਨਾ ਮਰੀਜ਼ ਬੈੱਡਾਂ ਤੇ ਪਿਆ ਪਿਆ ਹੀ ਖਤਮ ਹੋ ਜਾਣਾ ਹੈ। ਸੋ ਇਸ ਤਰ੍ਹਾਂ ਇੰਨੀ ਇਹ ਮੋਦੀ ਦੀ, ਇਹਦੇ ਵਿੱਚ ਮੋਦੀ ਗਵਰਨਮੈਂਟ ਜਾਂ ਰਾਹੁਲ ਗਾਂਧੀ ਦੀ ਗਵਰਨਮੈਂਟ ਦੀ ਗੱਲ ਹੀ ਨਹੀਂ ਹੈ। ਬੇਸਿਕ ਗੱਲ ਤਾਂ ਇਹ ਆ ਵੀ ਬੇਸਿਕ ਰੂਪ ਚ ਇੰਡੀਆ ਇਹਦੇ ਨਾਲ ਜੁੜਿਆ ਹੋਇਆ ਹੈ। ਪਹਿਲਾਂ 92 ਤੋਂ ਲੈ ਕੇ ਡੰਕਲ ਦੀਆਂ ਤਜਵੀਜ਼ਾਂ ਅੱਗੇ ਵਧੀਆਂ ਨੇ। ਉਹ ਕਿਉਂ ਜੁੜਿਆ, ਨਹੀਂ ਜੁੜਿਆ, ਇੱਕ ਲੰਬਾ ਵਿਸ਼ਾ, ਉਹ ਗਲਤ ਜੁੜਿਆ ਜਾਂ ਸਹੀ ਜੁੜਿਆ, ਇਹ ਤੇ ਇੱਕ ਅਲੱਗ ਬਹਿਸ ਹੋ ਸਕਦੀ ਆ। ਪਰ ਫਿਲਹਾਲ ਦੀ ਘੜੀ ਇਸ ਮੱਕੜ ਜਾਲ ਚੋਂ ਨਿਕਲਣਾ ਕਿਸੇ ਵੀ ਗਵਰਨਮੈਂਟ ਲਈ ਸੰਭਵ ਹੀ ਨਹੀਂ ਹੈ ਭਾਜੀ। ਉਹਦੇ ਲਈ ਫਿਰ ਇੱਕ ਬੰਦੇ ਦੀ ਸ਼ਹਾਦਤ ਕੀ ਮਾਇਨੇ ਰੱਖਦੀ ਆ? ਉਸ ਦੇ ਲਈ 140 ਕਰੋੜ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਨਹੀਂ ਕਰ ਸਕਦੀ ਨਾ ਕੋਈ ਵੀ ਗਵਰਨਮੈਂਟ, ਚਾਹੇ ਉਹ ਕਿਸੇ ਕਮਿਊਨਿਸਟ ਗਵਰਨਮੈਂਟ ਹੀ ਹੋਵੇ।